ਜ਼ੀਰੋ ਹੋਣ ਦੇ ਕਰਕੇ ਗੱਡੀ ਚਾਲਕਾਂ ਨੂੰ ਬੇਹੱਦ ਸਾਵਧਾਨੀ ਵਰਤਣੀ ਪੈ ਰਹੀ ਹੈ। ਉੱਥੇ ਹੀ ਪੁਲਿਸ ਵੀ ਦੁਰਘਟਨਾਵਾਂ ਦੀ ਰੋਕਥਾਮ ਨੂੰ ਲੈ ਕੇ ਗੰਭੀਰ ਨਜ਼ਰ ਆ ਰਹੀ ਹੈ। ਸਵੇਰੇ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਬਬਰੀ ਨਾਕੇ ਦਾ ਦੌਰਾ ਕੀਤਾ ਗਿਆ ਤਾਂ ਉਸ ਵੇਲੇ ਨਾਕੇ ਤੇ ਮੌਜੂਦ ਪੁਲਿਸ ਅਧਿਕਾਰੀ ਗੱਡੀ ਚਾਲਕਾਂ ਨੂੰ ਰੋਕ-ਰੋਕ ਕੇ ਧੁੰਦ ਦੌਰਾਨ ਸਾਵਧਾਨੀ ਦੇ ਨਾਲ ਗੱਡੀ ਚਲਾਉਣ, ਟ੍ਰੈਫਿਕ ਨਿਯਮਾਂ ਦਾ ਪਾਲਣ ਕਰਨ ਅਤੇ ਫੌਗ ਲਾਈਟਾਂ ਆਦਿ ਜਗਾ ਕੇ ਰੱਖਣ ਦੇ ਲਈ ਸਮਝਾਉਂਦੇ ਹੋਏ ਨਜ਼ਰ ਆਏ। ਇਸ ਦੇ ਨਾਲ ਹੀ ਰਿਫਲੈਕਟਰ ਸਟਿੱਕਰ ਅਤੇ ਗੱਡੀਆਂ ਦੇ ਅੱਗੇ ਪਿੱਛੇ ਲਗਾਉਣ ਦੀ ਜਿਹੜੀ ਹਦਾਇਤ ਵੀ ਪੁਲਿਸ ਦੇ ਵੱਲੋਂ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ।
ਜਿੱਥੇ ਲਗਾਤਾਰ ਧੁੰਦ ਪੈਣੀ ਸ਼ੁਰੂ ਹੋ ਗਈ ਹੈ, ਵਿਜ਼ਿਬਿਲਟੀ ਬਹੁਤ ਜ਼ਿਆਦਾ ਘਟ ਗਈ ਹੈ, ਉੱਥੇ ਪੰਜਾਬ ਪੁਲਿਸ ਦੇ ਜਵਾਨ ਬੱਬਰੀ ਨਾਕੇ ਤੇ ਖੜੇ ਆ। ਇਸ ਵੇਲੇ ਪੰਜਾਬ ਪੁਲਿਸ ਦੇ ਜਵਾਨ ਲੋਕਾਂ ਨੂੰ, ਖਾਸ ਕਰ ਵਾਹਨ ਚਾਲਕਾਂ ਨੂੰ ਸਮਝਾਉਣ ਵਿੱਚ ਲੱਗੇ ਹੋਏ ਨੇ। ਇਹਨਾਂ ਨਾਲ ਗੱਲਬਾਤ ਵੀ ਕਰਦੇ ਆ। ਭਾਜੀ, ਕਿੱਥੋਂ ਆਏ ਹੋ ਤੁਸੀਂ?
ਹਾਂਜੀ ਭਾਜੀ, ਮੈਂ ਜਾਪੋਵਾਲ ਪਿੰਡ ਤੋਂ ਆ ਰਿਹਾ। It's just 5 kilometers far from here ਤੇ ਧੁੰਦ ਬਹੁਤ ਜ਼ਿਆਦਾ ਪਈ ਹੋਈ ਹੈ ਤੇ ਮੈਂ ਆਮ ਨਾਗਰਿਕਾਂ ਨੂੰ ਇਹੀ ਸਲਾਹ ਦੇਣਾ ਚਾਹਾਂਗਾ ਕਿ ਜਿਹੜੀ ਰੋਡ ਦੇ ਨਾਲ ਵਾਈਟ ਪੱਟੀ ਬਣੀ ਹੋਈ, ਇਹਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ, ਫੋਗ ਲੈਂਪਸ ਜਗਾਏ ਜਾਣ, ਜੇ ਹੋ ਸਕੇ ਤੇ ਪਾਰਕਿੰਗ ਲਾਈਟਸ ਵੀ ਨਾਲ ਜਗਾਈਆਂ ਜਾਣ, ਕਿਉਂਕਿ ਜਿਹੜੀ ਪਿੱਛੇ ਤੋਂ ਵਾਹਨ ਆ ਰਿਹਾ ਜਾਂ ਅੱਗੇ ਤੋਂ ਜਿਹੜਾ ਵਾਹਨ ਆ ਜਾਂ ਕੋਈ ਚੀਜ਼ ਆ, ਉਹ ਤੁਹਾਨੂੰ ਚੰਗੀ ਤਰ੍ਹਾਂ ਦਿਖਾਈ ਦੇ ਸਕੇ। ਤੇ ਪੰਜਾਬ ਪੁਲਿਸ ਇਹਦੇ ਵਿੱਚ ਬਹੁਤ ਜ਼ਿਆਦਾ ਸਹਾਇਤਾ ਕਰ ਰਹੀ ਹੈ ਆਮ ਨਾਗਰਿਕਾਂ ਦੀ, ਆਮ ਲੋਕਾਂ ਦੀ, ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਦਿਨ ਰਾਤ ਜਿਹੜੀ ਇਹ ਆਪਣੀ ਡਿਊਟੀ ਕਰਕੇ ਲੋਕਾਂ ਨੂੰ ਸਮਝਾ ਰਹੇ ਨੇ।
ਕੀ ਕਰਦੇ ਹੋ ਤੁਸੀਂ?
ਮੈਂ ਐਜੂਕੇਸ਼ਨ ਡਿਪਾਰਟਮੈਂਟ 'ਚ as an English master work ਕਰ ਰਿਹਾ।
ਤੇ ਰੋਜ਼ ਹੀ ਜਾਂਦੇ ਹੋ ਆਪਣੀ ਡਿਊਟੀ ਤੇ ਕਾਰ ਤੇ?
ਹਾਂਜੀ, ਅੱਜ ਛੁੱਟੀ ਹੋਣ ਕਰਕੇ ਮੈਂ ਕਿਸੇ ਕੰਮ ਆਇਆ ਹੋਇਆ, ਵੈਸੇ ਮੈਂ ਰੋਜ਼ ਕਾਰ ਤੇ ਹੀ ਜਾਂਦਾ ਆਪਣੀ ਡਿਊਟੀ ਤੇ। ਹਾਂਜੀ।
ਤੇ ਬਿਲਕੁਲ ਜੀ, ਤੇ ਵਾਹਨ ਚਾਲਕ ਨੇ ਤੇ ਸਾਨੂੰ ਦੱਸਿਆ ਕਿ ਕੀ ਕੀ ਧਿਆਨ ਰੱਖਣੇ ਚਾਹੀਦੇ। ਸਾਡੇ ਨਾਲ ਪੁਲਿਸ ਅਫਸਰ ਵੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਨੀ ਹੈ। ਭਾਜੀ, ਕੀ ਕੀ ਸਮਝਾਇਆ ਜਾ ਰਿਹਾ ਇਹਨਾਂ ਨੂੰ ਗੱਡੀ ਚਾਲਕਾਂ ਨੂੰ ਰੋਕ ਕੇ?
ਅਸੀਂ ਚਾਲਕਾਂ ਨੂੰ ਕਹਿ ਰਹੇ ਹਾਂ ਕਿ ਜਿਹੜੀ ਵਾਈਟ ਲਾਈਟ ਆ ਸੜਕ ਤੇ ਬਣੀ, ਇਹਨੂੰ ਦੇਖ ਕੇ ਚੱਲੋ, ਇਹਦੇ ਸਹਿਯੋਗ ਨਾਲ ਚੱਲੋ ਔਰ ਫੋਗ ਲਾਈਟ ਜਗਾਓ, ਇੰਡੀਕੇਟਰ ਜਗਾਓ ਔਰ ਆਪਣੀ ਜਿਹੜੀ ਲਾਈਟ ਆ ਸਾਹਮਣੇ ਵਾਲੀ ਸਹੀ ਤਰ੍ਹਾਂ ਜਗਾ ਕੇ ਚੱਲੋ।
ਕਿੰਨੇ ਵਜੇ ਆਏ ਸੀ ਤੁਸੀਂ ਡਿਊਟੀ ਤੇ?
ਮੈਂ ਸੁਬਾਹ 8 ਵਜੇ ਆਇਆ ਡਿਊਟੀ ਤੇ।
ਉਸ ਵੇਲੇ ਕੀ ਪੋਜੀਸ਼ਨ?
ਉਸ ਤੋਂ ਠੀਕ ਜ਼ਿਆਦਾ ਸੀ, ਹੁਣ ਥੋੜੀ ਕਮ ਆ।
ਤੇ ਕਿੰਨੀ ਕੁ ਵਿਜ਼ਿਬਿਲਟੀ ਇਸ ਵੇਲੇ ਨਜ਼ਰ ਆ ਰਹੀ ਹੈ?
ਇਸ ਵਕਤ 100 ਗਜ ਤੋਂ 150 ਗਜ ਤੋਂ ਗੱਡੀ ਦਿਖਾਈ ਦੇ ਰਹੀ ਹੈ।
ਕੀ ਕਹਿਣਾ ਚਾਹੋਗੇ ਗੱਡੀਆਂ ਜਿਹੜੇ ਚਲਾਉਂਦੇ ਆ ਉਹਨਾਂ ਨੂੰ?
ਮੈਂ ਇਹੀ ਕਹਾਂਗਾ ਕਿ ਆਪਣੀ ਲਾਈਟ ਜਗਾ ਕੇ ਰੱਖੋ ਔਰ ਫੋਗ ਲਾਈਟ ਜਗਾਓ ਔਰ ਜਿਹੜੀ ਸੜਕ ਤੇ ਵਾਈਟ ਲਾਈਟ ਬਣੀ ਹੈ, ਮੇਨ ਕਰਕੇ ਇਹਨੂੰ ਵੇਖ ਚੱਲੋ ਤੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ।
ਮੇਨ ਹਾਈਵੇ ਹੈ, ਨੈਸ਼ਨਲ ਪਠਾਨਕੋਟ ਅੰਮ੍ਰਿਤਸਰ ਹਾਈਵੇ ਹੈ, ਲਗਾਤਾਰ ਗੱਡੀਆਂ ਨਿਕਲਦੀਆਂ ਇੱਥੋਂ, ਦੁਰਘਟਨਾ ਵੀ ਹੋਈਆਂ ਹੈ ਦਿਨਾਂ 'ਚ, 4-5 ਦਿਨਾਂ 'ਚ, ਜਦੋਂ ਦੀ ਧੁੰਦ ਪੈਣੀ ਸ਼ੁਰੂ ਹੋਈ ਹੈ।
ਨਹੀਂ, ਫਿਲਹਾਲ ਤੇ ਮੇਰੇ ਸਾਹਮਣੇ ਕੋਈ ਨਹੀਂ ਤਾਂ ਕੋਈ ਕੋਈ ਨਹੀਂ ਹੈ, ਬਚਾਅ ਆ।
ਅਜੇ ਤੱਕ ਬਚਾਅ। ਤੇ ਬਿਲਕੁਲ ਜੀ, ਜਿੱਥੇ ਗੱਡੀ ਚਾਲਕਾਂ ਨੂੰ ਵੀ ਸਮਝਾਇਆ ਜਾ ਰਿਹਾ, ਉੱਥੇ ਗੱਡੀ ਚਾਲਕ ਵੀ ਲਗਾਤਾਰ ਧਿਆਨ ਰੱਖ ਰਹੇ ਨੇ ਕਿ ਦੁਰਘਟਨਾਵਾਂ ਤੋਂ ਬਚਾਵ ਰਹੇ, ਸਾਵਧਾਨੀ ਵਰਤਣਾ ਜ਼ਰੂਰੀ ਹੈ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India news Punjab.
ਪੂਰੇ ਪੰਜਾਬ ਦੇ ਵਿੱਚ ਮੌਸਮ ਕਰਵਟ ਲੈ ਰਹੀ ਹੈ ਅਤੇ ਜਿੱਥੇ ਕੁਝ ਦਿਨ ਪਹਿਲਾਂ ਦਿਨ ਵੇਲੇ ਗਰਮੀ ਮਹਿਸੂਸ ਕੀਤੀ ਜਾ ਰਹੀ ਸੀ, ਉੱਥੇ ਲਗਾਤਾਰ 5 ਦਿਨਾਂ ਤੋਂ ਧੁੰਦ ਪੈਣੀ ਸ਼ੁਰੂ ਹੋ ਗਈ ਹੈ। ਪਿਛਲੇ 2 ਦਿਨਾਂ ਤੋਂ ਇਹ ਧੁੰਦ ਕੋਹਰੇ ਦੇ ਵਿੱਚ ਬਦਲ ਗਈ ਹੈ, ਮਤਲਬ ਪਿਛਲੇ 2 ਦਿਨਾਂ ਤੋਂ ਵਿਜ਼ਿਬਿਲਟੀ ਅਚਾਨਕ ਤੋਂ ਜ਼ੀਰੋ ਤੇ ਪਹੁੰਚ ਚੁੱਕੀ ਹੈ। ਜ਼ਾਹਿਰ ਹੈ ਕਿ ਹਾਦਸਿਆਂ ਦੀ ਸੰਭਾਵਨਾ ਵੀ ਇਸ ਦੇ ਨਾਲ ਵੱਧ ਗਈ ਹੈ ਅਤੇ ਜੇਕਰ ਗੱਲ ਗੁਰਦਾਸਪੁਰ ਦੀ ਕਰੀਏ ਤਾਂ ਇੱਥੇ ਪਿਛਲੇ 4 ਦਿਨਾਂ ਤੋਂ ਲਗਾਤਾਰ ਹਾਦਸੇ ਵਾਪਰ ਰਹੇ ਨੇ। ਧੁੰਦ ਦੀ ਚਾਦਰ ਦੇ ਵਿੱਚ ਪ੍ਰਦੂਸ਼ਣ ਦੇ ਮਿਸ਼ਰਣ ਦੇ ਕਾਰਨ ਇਹ ਸਮੱਸਿਆ ਹੋਰ ਵੀ ਗੰਭੀਰ ਹੋ ਗਈ ਹੈ, ਕਿਉਂਕਿ ਇਸ ਦੇ ਨਾਲ ਸਿਹਤ ਤੇ ਵੀ ਮਾੜਾ ਅਸਰ ਪੈ ਰਿਹਾ ਹੈ।
ਜਿੱਥੇ ਹਫਤਾ ਪਹਿਲੇ ਪੱਖੇ ਚੱਲ ਰਹੀ ਸੀ, ਉੱਥੇ 5 ਦਿਨ ਤੋਂ ਪੰਜਾਬ 'ਚ ਧੁੰਦ ਪੈਣੀ ਸ਼ੁਰੂ ਹੋ ਗਈ ਹੈ। 5 ਦਿਨ ਤੋਂ ਲਗਾਤਾਰ ਧੁੰਦ ਪੈ ਰਹੀ ਹੈ ਤੇ ਜਿੱਥੇ ਪਹਿਲੇ 2 ਦਿਨ ਵਿਜ਼ਿਬਿਲਟੀ 10 ਮੀਟਰ ਤੱਕ ਰਹੀ, ਅੱਜ ਵਿਜ਼ਿਬਿਲਟੀ 1 ਮੀਟਰ ਤੱਕ ਘਟ ਕੇ ਆ ਗਈ ਹੈ। ਇਸ ਵੇਲੇ ਅਸੀਂ ਖੜੇ ਹਾਂ ਬੱਬਰੀ ਹਾਈਵੇ ਤੇ, ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਪੂਰੀ ਤਰ੍ਹਾਂ ਨਾਲ ਧੁੰਦ ਦੀ ਚਾਦਰ ਵਿਛੀ ਹੋਈ ਹੈ ਸੜਕ ਤੇ ਔਰ ਬੇਸ਼ੱਕ ਜ਼ਿੰਦਗੀ ਦੀ ਰਫ਼ਤਾਰ ਵੀ ਬੰਦ ਨਹੀਂ ਹੁੰਦੀ, ਲੇਕਿਨ ਸਲੋ ਜ਼ਰੂਰ ਹੋ ਜਾਂਦੀ ਹੈ ਤੇ ਰਫ਼ਤਾਰ ਹੌਲੀ ਹੋ ਚੁੱਕੀ ਹੈ। ਲੇਕਿਨ ਜੇ ਗੱਲ ਕੀਤੀ ਜਾਏ ਰੋਜ਼ਮਰਰਾ ਦੀ ਜ਼ਿੰਦਗੀ ਦੀ, ਤਾਂ ਜਿਹੜੇ ਦੋਧੀ ਵਗੈਰਾ ਸਬਜ਼ੀ ਦਾ ਕੰਮ ਕਰਦੇ ਹੈ ਜਾਂ ਮਜ਼ਦੂਰ ਵਗੈਰਾ ਜਾਂ ਅਖਬਾਰਾਂ ਵੇਚਣ ਵਾਲੇ ਆ, ਉਹਨਾਂ ਨੂੰ ਤੇ ਰੋਜ਼ ਕੰਮ ਤੇ ਨਿਕਲਣਾ ਹੀ ਪੈਂਦਾ ਹੈ, ਯਾਨੀ ਕਿ ਰਫ਼ਤਾਰ ਬੰਦ ਨਹੀਂ ਹੁੰਦੀ, ਸਲੋ ਜ਼ਰੂਰ ਹੋ ਜਾਂਦੀ ਹੈ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਵਿਜ਼ਿਬਿਲਟੀ ਲਗਭਗ ਜ਼ੀਰੋ ਹੋ ਚੁੱਕੀ ਹੈ ਔਰ ਇਸ ਦਾ ਪਰਾਲੀ ਇੱਕ ਛੋਟਾ ਜਿਹਾ ਕਾਰਨ ਹੋ ਸਕਦੀ ਹੈ, ਲੇਕਿਨ ਸਿਰਫ ਪਰਾਲੀ ਨੂੰ ਹੀ ਕਾਰਨ ਨਹੀਂ ਦੱਸਿਆ ਜਾ ਸਕਦਾ। ਕੂੜਾ ਜਲਾਣਾ, ਪਟਾਕੇ ਚਲਾਣਾ ਔਰ ਡੀਜ਼ਲ ਦੀਆਂ ਗੱਡੀਆਂ ਦੀ ਰੋਜ਼ਮਰਰਾ ਦੀ ਜ਼ਿੰਦਗੀ 'ਚ ਡੀਜ਼ਲ ਦੀਆਂ ਗੱਡੀਆਂ ਦੀ ਵਰਤੋਂ ਵੀ ਇਸ ਦਾ ਇੱਕ ਵੱਡਾ ਕਾਰਨ ਹੈ। ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ। ਧੁੰਦ 'ਚ ਪੋਲਿਊਸ਼ਨ ਦੀ ਮਾਤਰਾ ਵੀ ਕਾਫੀ ਹੈ, ਇਸ ਲਈ ਸਾਵਧਾਨੀ ਖਾਸ ਕਰਕੇ ਵਰਤਣ ਦੀ ਲੋੜ ਹੈ। ਗੱਡੀ ਚਾਲਕਾਂ ਨੂੰ ਲਾਈਟਾਂ ਜਗਾਉਣ ਲਈ ਔਰ ਫੋਗ ਲਾਈਟ ਦੀ ਵਰਤੋਂ ਕਰਨ ਲਈ ਕਿਹਾ ਜਾ ਰਿਹਾ ਹੈ। ਬੱਬਰੀ ਹਾਈਵੇ ਨਾਕੇ ਤੇ ਖੜੇ ਹਾਂ ਅਸੀਂ ਔਰ ਤੁਹਾਨੂੰ ਪਤਾ ਹੈ ਕਿ ਦਿੱਲੀ ਵਰਗੇ ਸ਼ਹਿਰਾਂ ਦੀ ਕਾਫੀ ਬੁਰੀ ਹਾਲਤ ਹੋ ਚੁੱਕੀ ਹੈ। AQI ਹੈ ਜਿਹੜਾ ਬਹੁਤ ਵੱਧ ਚੁੱਕਿਆ ਔਰ ਲਾਹੌਰ ਦੇ ਇੱਕ ਸ਼ਹਿਰ ਵਿੱਚ ਲਾਕਡਾਊਨ ਦੀ ਨੌਬਤ ਆ ਗਈ ਹੈ ਔਰ ਇਹੀ ਨੌਬਤ ਪੰਜਾਬ ਦੇ ਕੁਝ ਸ਼ਹਿਰਾਂ ਦੀ ਵੀ ਹੋ ਸਕਦੀ ਹੈ। ਇਸ ਲਈ ਕੁਝ ਨਾ ਕੁਝ ਹਾਲਤਾਂ ਸੋਚਣਾ ਹੀ ਹੋਵੇ।